ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੌਤ ਦੇ ਡਰ ਤੋਂ ਮੁਕਤ ਹੋਣ ਦੀ ਵਿਵਸਥਾ ਬਣਦੀ ਹੈ ਗੁਰਬਾਣੀ ਤੇ ਸਿਮਰਨ ਦਾ ਅਭਿਆਸ ਕਰ ਕਰਕੇ। ਜਦੋਂ ਪ੍ਰਾਣੀ ਗੁਰਬਾਣੀ ਤੇ ਸਿਮਰਨ ਨਾਲ ਜੁੜਦਾ ਹੈ, ਫਿਰ ਉਹ ਮੌਤ ਨੂੰ ਵੀ ਮਖੌਲ ਕਰਦਾ ਹੈ। ਅਨੇਕਾਂ ਮਿਸਾਲਾਂ ਹਨ ਇਤਿਹਾਸ ਵਿੱਚ। ਕਲਗੀਧਰ ਪਾਤਸ਼ਾਹ ਜੀ ਕੋਲ ਜਦੋਂ ਭਾਈ ਡੱਲਾ ਜੀ ਆਇਆ ਤੇ ਆ ਕੇ ਸੱਚੇ ਪਾਤਸ਼ਾਹ ਜੀ ਨੂੰ ਕਹਿੰਦਾ ਕਿ ਤੁਸੀਂ ਆਪਣੇ ਚਾਰੇ ਸਾਹਿਬਜ਼ਾਦੇ ਸ਼ਹੀਦ ਕਰਵਾ ਲਏ, ਤੁਸੀਂ ਮੈਨੂੰ ਦੱਸਣਾ ਸੀ, ਅਸੀਂ ਮੁਗਲਾਂ ਨੂੰ ਮਜ਼ਾ ਚਖਾ ਦੇਣਾ ਸੀ। ਸਤਿਗੁਰੂ ਜੀ ਮੁਸਕਰਾ ਕੇ ਕਹਿੰਦੇ, ਡੱਲਿਆ, ਇੱਕ ਸਿੱਖ ਸਾਡੇ ਲਈ ਇਹ ਦੁਨਾਲੀ ਬੰਦੂਕ ਬਣਾ ਕੇ ਲਿਆਇਆ ਹੈ, ਆਪਣੇ ਕਿਸੇ ਅਲਾਕਾਰਾਂ ਨੂੰ ਬੁਲਾ ਕੇ ਲਿਆ, ਅਸੀਂ ਇਹ ਬੰਦੂਕ ਚਲਾ ਕੇ ਵੇਖਣੀ ਹੈ। ਉਸਨੇ ਆਪਣੇ ਅਲਾਕਾਰਾਂ ਨੂੰ ਕਿਹਾ, ਪਰ ਕੋਈ ਨਾ ਆਇਆ। ਸਾਰੇ ਮੌਤ ਤੋਂ ਡਰ ਕੇ ਭੱਜ ਗਏ। ਮਹਾਰਾਜ ਕਹਿੰਦੇ, ਡੱਲਿਆ, ਤੂੰ ਤੇ ਕਹਿੰਦਾ ਹੈ ਸਾਹਿਬਜ਼ਾਦੇ ਕਿਉਂ ਸ਼ਹੀਦ ਕਰਵਾ ਦਿੱਤੇ, ਮੈਨੂੰ ਦੱਸਣਾ ਸੀ, ਮੇਰੇ ਬੰਦੇ ਬਹੁਤ ਤਕੜੇ ਹਨ, ਤੇਰਾ ਤਾਂ ਇੱਕ ਵੀ ਬੰਦਾ ਨਹੀਂ ਆਇਆ, ਸਾਰੇ ਹੀ ਮੌਤ ਦੇ ਡਰ ਤੋਂ ਭੱਜ ਗਏ। ਭਾਈ ਡੱਲਾ ਜੀ ਢਿੱਲਾ ਜਿਹਾ ਹੋ ਕੇ ਬੋਲਿਆ, ਪਾਤਸ਼ਾਹ ਜੀ, ਨਜਾਇਜ਼ ਮੌਤ ਥੋੜ੍ਹੋਂ ਮਰਿਆ ਜਾਂਦਾ ਹੈ। ਕਲਗੀਧਰ ਪਾਤਸ਼ਾਹ ਜੀ ਕਹਿੰਦੇ, ਡੱਲਿਆ, ਲੰਗਰ ਘਰ ਵਿੱਚ ਜਾ ਕੇ ਆਵਾਜ਼ ਮਾਰ ਕਿ ਗੁਰੂ ਸਾਹਿਬ ਜੀ ਨੇ ਬੰਦੂਕ ਚੈੱਕ ਕਰਨੀ ਹੈ, ਕੋਈ ਸਿੱਖ ਸੇਵਾ ਲਈ ਹਾਜ਼ਰ ਹੋਵੇ। ਜਦੋਂ ਭਾਈ ਡੱਲੇ ਨੇ ਆਵਾਜ਼ ਮਾਰੀ ਤੇ ਇਤਿਹਾਸ ਵਿੱਚ ਲਿਖਿਆ ਹੈ ਕਿ ਦੋ ਸਿੱਖ ਜਿਨ੍ਹਾਂ ਦਾ ਪਿਓ ਪੁੱਤਰ ਦਾ ਰਿਸ਼ਤਾ ਹੈ, ਜਿਨ੍ਹਾਂ ਦਾ ਨਾਮ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ, ਜਦੋਂ ਭਾਈ ਡੱਲੇ ਦੀ ਆਵਾਜ਼ ਸੁਣੀ ਤਾਂ ਉਸ ਸਮੇਂ ਇੱਕ ਸਿੱਖ ਆਟਾ ਗੁੰਨ ਰਿਹਾ ਸੀ ਤੇ ਦੂਸਰਾ ਸਿੱਖ ਆਪਣੀ ਦਸਤਾਰ ਸਜਾ ਰਿਹਾ ਸੀ। ਦੋਵੇਂ ਹੀ ਗੁਰੂ ਸਾਹਿਬ ਕੋਲ ਭੱਜੇ ਗਏ ਤੇ ਆਪਸ ਵਿੱਚ ਲੜਨ ਲੱਗ ਪਏ। ਪੁੱਤਰ ਕਹੇ, ਸਤਿਗੁਰ ਜੀ, ਮੈਂ ਨੌਜਵਾਨ ਹਾਂ, ਮੇਰੇ ਇਸ ਬੰਦੂਕ ਦਾ ਨਿਸ਼ਾਨਾ ਲਗਾਓ। ਤੇ ਪੁੱਤਰ ਦੀ ਵਿੱਚੇ ਹੀ ਗੱਲ ਕੱਟ ਕੇ ਪਿਤਾ ਕਹਿੰਦਾ, ਪਾਤਸ਼ਾਹ ਜੀ, ਆਪ ਜੀ ਇਸ ਬੰਦੂਕ ਦਾ ਨਿਸ਼ਾਨਾ ਮੇਰੇ ਤੇ ਲਗਾਓ, ਇਹ ਤਾਂ ਨੌਜਵਾਨ ਹੈ, ਫਿਰ ਕਦੇ ਸੇਵਾ ਦਾ ਜਸ ਕਮਾ ਲਵੇਗਾ, ਮੇਰਾ ਕੀ ਹੈ, ਮੈਂ ਬਜ਼ੁਰਗ ਹਾਂ, ਫਿਰ ਪਤਾ ਨਹੀਂ ਕਦੋਂ ਸਮਾਂ ਬਣੇ, ਮੈਂ ਗੱਲ ਛੋਟੀ ਕਰਾਂ।
ਪਰ ਜਦੋਂ ਇਹ ਦੋਨੋਂ ਪਿਓ ਪੁੱਤਰ ਆਪਸ ਵਿੱਚ ਇੱਕ ਦੂਸਰੇ ਤੋਂ ਅੱਗੇ ਹੋਣ ਲੱਗ ਪਏ ਤੇ ਪਾਤਸ਼ਾਹ ਜੀ ਨੇ ਆਖਿਆ, ਦੋਨੇ ਹੀ ਸਾਹਮਣੇ ਖਲੋ ਜਾਵੋ। ਪਾਤਸ਼ਾਹ ਜੀ ਨੇ ਗੋਲੀ ਦਾ ਨਿਸ਼ਾਨਾ ਦੋਨਾਂ ਦੇ ਸਿਰੋਂ ਉੱਪਰੋਂ ਦੀ ਲੰਘਾ ਦਿੱਤਾ। ਪਾਤਸ਼ਾਹ ਜੀ ਕਹਿੰਦੇ, ਦੇਖਿਆ ਡੱਲਿਆ, ਕੁਝ ਸਮਝਿਆ? ਡੱਲਾ ਹੈਰਾਨ ਹੋ ਕੇ ਕਹਿੰਦਾ, ਪਾਤਸ਼ਾਹ ਜੀ, ਆਪ ਜੀ ਦੇ ਸਿੱਖ ਮੌਤ ਨੂੰ ਵੀ ਮਖੌਲ ਸਮਝਦੇ ਹਨ। ਪਾਤਸ਼ਾਹ ਜੀ ਕਹਿੰਦੇ, ਮੇਰੇ ਸਿੱਖ ਐਵੇਂ ਨਹੀਂ ਸ਼ਹੀਦੀਆਂ ਪਾਉਣ ਨੂੰ ਤਿਆਰ ਰਹਿੰਦੇ। ਇਹਨਾਂ ਦੇ ਮਨਾਂ ਵਿੱਚ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਤੇ ਨਾਮ ਵਸਿਆ ਹੋਇਆ ਹੈ। ਇਹ ਸਭ ਗੁਰਬਾਣੀ ਦੇ ਨਾਮ ਦੀ ਬਖਸ਼ਿਸ਼ ਹੈ। ਇਹ ਦੋਨੋਂ ਪਿਓ ਪੁੱਤਰ ਸਵੇਰੇ ਅੰਨ ਦਾ ਦਾਣਾ ਮੁਖ ਲਗਾਉਣ ਤੋਂ ਪਹਿਲਾਂ ਕਈ ਘੰਟੇ ਗੁਰਬਾਣੀ ਤੇ ਸਿਮਰਨ ਦੇ ਅਭਿਆਸ ਵਿੱਚ ਜੁੜਦੇ ਹਨ। ਗੁਰਬਾਣੀ ਆਪ ਅਡੋਲ ਦੇ ਹਿਰਦੇ ਵਿੱਚੋਂ ਆਈ ਹੈ ਤੇ ਜਿਹੜਾ ਇਸ ਨੂੰ ਪੜ੍ਹਦਾ ਹੈ ਉਹ ਵੀ ਅਡੋਲ ਅਵਸਥਾ ਵਿੱਚ ਪਹੁੰਚ ਜਾਂਦਾ ਹੈ। ਗੁਰਬਾਣੀ ਦਾ ਫਰਮਾਨ ਹੈ, ਗੁਰੂ ਦੀ ਕਿਰਪਾ ਨਾਲ ਦਾਅਵੇ ਨਾਲ ਕਹਿੰਦੇ ਹਾਂ, ਉਹ ਮੌਤ ਦੇ ਡਰ ਤੋਂ ਮੁਕਤ ਹੋ ਕੇ ਜਿਉਂਦਾ ਹੈ ਜੋ ਗੁਰਬਾਣੀ ਤੇ ਸਿਮਰਨ ਦਾ ਅਭਿਆਸੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।